ਤੁਹਾਡਾ ਨਾਮ ਜੀ?
ਸੁਖਦੇਵ।
ਸੁਖਦੇਵ ਜੀ, ਇਹ ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਬੇਟੇ ਇਸ ਤਰ੍ਹਾਂ ਹੀ ਬਹੁਤ ਹੀ ਭਈਏ ਵਾਲੀ ਗੱਲ ਆ ਗਈ। ਭਈਆ ਕਹਿੰਦਾ ਵੀ ਤੈਨੂੰ ਪੈਸੇ ਕਿੱਥੋਂ ਦੇ ਗਏ, ਮੇਰਾ ਝੂਠਾ ਨਾਂ ਧਰਤਾ ਇਹਨੇ ਭਈਏ ਨੇ।
ਹੂੰ।
ਭਈਆ ਨਿਕਲ ਗਿਆ, ਪਾਸੇ ਹੋ ਗਿਆ। ਇਹਨੇ ਭੇਜੇ ਨੇ ਮੇਰੇ ਅੰਨੇ ਵਾਹ ਮੇਰੇ ਡਾਂਗਾ ਮਾਰਨੇ ਸ਼ੁਰੂ ਕਰਤੀਆਂ। ਇਹਨੇ ਗੱਲ ਵੀ ਨਹੀਂ ਪੁੱਛੀ, ਭੇਜਿਆ ਮੈਂ ਕਸੂਰ ਕੀ ਹੈ ਮੇਰਾ ਦੱਸ ਜੀ।
ਹੂੰ।
ਕਹਿੰਦਾ ਤੇਰੀ ਭੈਣ ਜਾਂ ਚੂੜਿਆ ਤੈਨੂੰ ਮੈਂ ਮਾਰਾਂਗਾ ਥਾਂ ਤੇਰੇ ਗੋਲੀ ਲੰਘਾਣੀ ਹੈ ਪੁੜਪੁੜੀ ਚੋਂ।
ਹੂੰ।
ਬੇਟੇ ਬਸ ਅੰਨੇ ਵਾਹ ਚਿੰਬੜ ਗਿਆ, ਨਹੀਂ ਪਤਾ ਮੇਰੇ ਗੰਡਾਸੀਆਂ ਮਾਰਦਾ ਕਿ ਕਿਰਪਾਨਾਂ ਮਾਰਦਾ ਰਿਹਾ, ਮੈਨੂੰ ਨਹੀਂ ਪਤਾ ਲੱਗਾ। ਮੇਰੇ ਇਹਦਾ ਭਾਈ ਛੱਡ ਗਿਆ, ਮੇਰਾ ਮੋਬਾਈਲ ਵੀ ਪਤਾ ਨਹੀਂ ਕਿੱਥੇ ਡੇ ਪਿਆ ਕਿੱਥੇ ਨਹੀਂ।
ਹੂੰ।
ਮੇਰਾ ਘੜੀ ਦੇ ਇਹਦੇ ਭਰਾ ਨੇ ਮੈਨੂੰ ਚੁੱਕ ਕੇ ਫੜਾਤੀ। ਚਲੋ ਮੈਂ ਡਿੱਗਦਾ ਪੈਂਦਾ ਹੌਲੀ ਹੌਲੀ, ਇਹਦੇ ਭਰਾ ਨੇ ਮੈਨੂੰ ਚਾੜਤਾ, ਚੜਿਆ ਮੈਂ ਪਈ ਪਈ ਆ ਗਿਆ ਹੌਲੀ ਹੌਲੀ ਪਿੰਡ ਆ ਗਿਆ ਮੈਂ ਹੌਲੀ ਹੌਲੀ ਡਿੱਗਦਾ ਪੈਂਦਾ ਇਸ ਤਰ੍ਹਾਂ ਹੀ ਬੁੰਦੜਿਆ ਬੁੰਦੜਿਆ ਜਾ ਮੇਰੇ ਸੱਟਾਂ ਮਾਰ ਮਾਰ ਕੇ ਸਾਰਾ ਪੋਲਾ ਕੀਤਾ ਪਿਆ ਨੇ ਮੇਰੇ ਪਾਸੇ ਇੱਧਰ ਸਾਰੇ ਸਰੀਰ, ਮੇਰੀ ਬਾਂਹ ਮੇਰੀ ਕਰੈਕ ਕੇ ਬਾਂਹ ਕਰੈਕ ਕੇ ਮੇਰੀ।
ਹੂੰ। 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 ਹੂੰ।
ਮੈਂ ਬੇਟੀ ਆਹ ਗੱਲ ਹੀ ਅਗਵਾ ਕਰਕੇ ਲੈ ਗਿਆ ਮੈਨੂੰ ਪਾ ਕੇ।
ਇਹ ਕਿੰਨੇ ਕੁ ਵਜੇ ਵਾਰਦਾਤ ਹੋਈ ਹੈ ਸਾਰੀ?
ਇਹ ਅੱਠ ਕੁ ਵਜੇ ਦੀ ਗੱਲ ਹੈ, ਅੱਠ ਰਾਤ ਅੱਠ ਵਜੇ।
ਰਾਤੀ ਅੱਠ ਵਜੇ ਹੋਈ ਹੈ। ਅੱਛਾ, ਇਹ ਸਾਰੀ ਗੱਲ ਸੀਰੀ ਨੂੰ ਲੈ ਕੇ ਹੋਈ ਹੈ।
ਸੀਰੀ ਸੀਰੀ ਨਾਲ ਤਾਂ ਕੋਈ ਗੱਲ ਹੀ ਨਹੀਂ ਮੇਰੀ, ਕੋਈ ਗੱਲ ਨਹੀਂ ਸੀਰੀ ਨਾਲ, ਸੀਰੀ ਨਾਲ ਤਾਂ ਕੋਈ ਗੱਲ ਹੀ ਨਹੀਂ ਹੈਗੀ ਮੇਰੀ।
ਹੂੰ।
ਗੱਲ ਤਾਂ ਅਸੀਂ ਤੇ ਆਪ ਕੀਤੀ ਭੇਜੇ ਨੇ ਜਿਹੜੀ ਗੱਲ।
ਅੱਛਾ, ਕਿ ਅੱਠ ਕੁ ਵਜੇ ਦਾ ਟਾਈਮ ਸੀ?
ਹਾਂ, ਅੱਠ ਵਜੇ।
ਨਹੀਂ, ਇਹ ਮਤਲਬ ਕਿ ਉਹਨੂੰ ਇਹੋ ਜਿਹੀ ਕੀ ਵਜ੍ਹਾ ਸੀ ਵੀ ਤੁਹਾਨੂੰ ਹੀ ਮਾਰਨਾ ਸੀ?
ਬਸ ਉਹ ਖਹਿ ਕਰ ਗਿਆ ਬਸ ਵੀ ਤੂੰ ਮੇਰੀ ਯਾਰ ਕੀ ਬਦਨਾਮੀ ਵੇਖੀ ਹੈ, ਮੈਂ ਕਿਹਦੇ ਪੈਸੇ ਮਾਰੇ ਨੇ। ਮੈਂ ਮੈਂ ਕਦੋਂ ਤੇਰੇ ਵੀ ਪੈਸੇ ਮਾਰੇ ਨੇ ਤੂੰ, ਇਹ ਤੇਰੇ ਤੇ ਨਾਲ ਆ ਸੀ ਮੈਂ, ਮੈਨੂੰ ਭਈਆ ਚੰਗਾ ਕਿ ਤੂੰ ਚੰਗਾ ਹੈਂ।
ਹੂੰ। ਹੂੰ। ਹੂੰ।
ਬਸ ਜੀ ਉਹਨੇ ਸੁਣੀ ਨਹੀਂ ਮੇਰੇ ਤੇ ਗੱਲ ਵੀਰੇ।
ਤੁਹਾਡਾ ਕੀ ਨਾਮ ਹੈ ਜੀ?
ਸੁਖਦੇਵ।
ਸੁਖਦੇਵ ਸਿੰਘ। ਤੁਸੀਂ ਮਿਆਲਾ ਤੋਂ ਹੀ ਰਹਿੰਦੇ ਹੋ?
ਮੈਂ ਜ਼ਿਆਦਾ ਨੌਕਰੀ ਮਿਆਲਾ ਹੀ ਕਰਦਾ, ਮੈਨੂੰ ਜਾਣਦਾ ਚੰਗੀ ਤਰ੍ਹਾਂ ਭੇਜਾ।
ਠੀਕ ਹੈ।
ਨੌਕਰੀ ਮਿਆਲਾ ਹੀ ਕੀਤੀ ਹੈ ਮੈਂ।
ਠੀਕ ਹੈ, ਠੀਕ ਹੈ।
ਖਰੇ ਕੀ ਬਣਿਆ ਤੇ ਕੀ ਆਇਆ ਦੇ ਮਨ ਦੇ ਵਿੱਚ, ਬਸ ਅੰਨੇ ਬਾਅਦ ਚੰਬੜ ਗਿਆ ਉਹਦੇ ਬਸ ਮੈਨੂੰ।
ਹੂੰ, ਠੀਕ ਹੈ। ਤੁਹਾਡਾ ਨਾਮ ਆਂਟੀ ਜੀ?
ਮੇਰਾ ਨਾਮ ਜਮੇਰ ਕੌਰ ਹੈ, ਜਮੇਰ ਕੌਰ।
ਦਿਮੇਰ ਕੌਰ।
ਹਾਂਜੀ।
ਕੀ ਗੱਲਬਾਤ ਹੋਈ ਹੈ ਜੀ ਇਹ?
ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ, ਮੈਂ ਰੋਟੀ ਲੱਗ ਰਹੀ ਸੀ, ਬਸ ਬਾਹਰੋਂ ਹੀ ਲੈ ਗਿਆ ਇਹਨੂੰ ਚੱਕ ਕੇ।
ਹੂੰ।
ਬਸ ਨਾ ਸਾਨੂੰ ਦੱਸਿਆ ਨਾ ਕਰਿਆ ਵੀ ਮੈਂ ਜਾਣਾ ਕਿ ਕਿੱਥੇ ਜਾਣਾ ਕਿ ਕਿੱਥੇ ਨਾ।
ਹੂੰ।
ਆ ਕੇ ਵੀ ਨਹੀਂ ਦੱਸਿਆ ਹੈਗਾ, ਸਵੇਰੇ ਦੱਸਿਆ ਸਾਨੂੰ।
ਹੂੰ।
ਹਾਂ, ਸਵੇਰੇ ਫਿਰ ਲੈ ਕੇ ਆਏ ਅਸੀਂ।
ਇਹ ਕਿੰਨ ਅੱਛਾ, ਸਵੇਰੇ ਲੈ ਕੇ ਆਏ ਹੋ?
ਹਾਂ, ਸਵੇਰੇ ਲੈ ਕੇ।
ਰਾਤੀ ਰਾਤੀ ਕਿੰਨੇ ਕੁ ਵਜੇ ਹੋਈ ਸੀ ਇਹ ਗੱਲਬਾਤ, ਕੋਈ ਐਸਟੀਮੇਟ?
ਅੱਠ ਕੁ ਵਜੇ ਦੀ ਗੱਲ ਆ।
ਅੱਠ ਕੁ ਵਜੇ ਦੀ ਗੱਲ ਹੋਈ ਹੈ। ਠੀਕ ਹੈ। ਤੁਹਾਡਾ ਨਾਮ ਜੀ?
ਕਸ਼ਮੀਰ ਸਿੰਘ ਜੀ।
ਕਸ਼ਮੀਰ ਸਿੰਘ ਜੀ, ਇਹ ਕੀ ਲੱਗਦੇ ਨੇ ਤੁਹਾਡੇ ਸੁਖਦੇਵ ਜੀ?
ਮਾਮਾ ਜੀ ਨੇ ਜੀ ਮੇਰੇ।
ਮਾਮਾ ਜੀ ਲੱਗਦੇ ਨੇ।
ਹਾਂਜੀ।
ਕੀ ਗੱਲਬਾਤ ਹੋਈ ਸੀ ਇਹ?
ਇਹ ਸਰ ਕੋਈ ਜ਼ਿਮੀਂਦਾਰ ਹੋਣਾ, ਕੋਈ ਜੱਟ ਕਹਾਉਂਦਾ ਆਪਦੇ ਆਪ ਨੂੰ, ਜੱਟ ਹੋਣਾ ਆਪਦੇ ਘਰੇ ਹੋਣਾ, ਠੀਕ ਹੈ।
ਹੂੰ। ਹੂੰ। ਹੂੰ।
ਜੇ ਤਾਂ ਕੋਈ ਪੰਗਾ ਲੈਣਾ ਫਿਰ ਅਸੀਂ ਮਜ਼੍ਹਬੀ ਸਿੰਘ ਹੁੰਦੇ ਹਾਂ, ਕਹਿ ਕੇ ਦਿਨ 'ਚ ਰੱਖ ਲਏ ਟਾਈਮ, ਜਿੱਥੇ ਮਰਜ਼ੀ ਰੱਖ ਲਏ, ਲੇਕਿਨ ਐ ਬਜ਼ੁਰਗ ਬੰਦੇ ਨੂੰ ਕੁੱਟਣਾ ਬੇਇਨਸਾਫੀ ਹੈ।
ਹੂੰ। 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 ਹੂੰ।
ਕੋਈ ਗੱਲ ਸੀ, ਕੋਈ ਰੰਜਿਸ਼ ਸੀ, ਇਹਨਾਂ ਦੇ ਪਰਿਵਾਰ ਨੂੰ ਮੈਸੇਜ ਲਾਉਂਦਾ, ਠੀਕ ਹੈ, ਵੀ ਤੁਹਾਡਾ ਭਰਾ ਸਾਡੇ ਨਾਲ ਇਹ ਗੱਲਬਾਤ ਹੈ, ਜਾਂ ਕੋਈ ਵੀ ਕੋਈ ਉਹਦੇ ਮਨ ਦੇ ਵਿੱਚ ਕੋਈ ਗੱਲ ਸੀ, ਕਿਸੇ ਨੂੰ ਮੈਸੇਜ ਲਾਉਂਦਾ।
ਹੂੰ। ਹੂੰ।
ਜੇ ਇਹਦੀ ਕੋਈ ਗਲਤੀ ਸੀ, ਅਸੀਂ ਆਪੇ ਕਹਿੰਦੇ ਮਾਮਾ ਜੀ ਤੁਸੀਂ ਇਹ ਗਲਤ ਕਰ ਰਹੇ ਹੋ ਕੰਮ।
ਹੂੰ। ਹੂੰ।
ਇਹ ਉਹਦੇ ਨਾਲ ਹੀ ਕੰਮ ਵੀ ਕਰਦਾ ਰਿਹਾ ਬਹੁਤ ਟਾਈਮ, ਜਾਣੂ ਸੀਗਾ, ਘਰੋਂ ਅਗਵਾ ਕਰਕੇ ਹੀ ਲੈ ਗਿਆ ਹਿਸਾਬ ਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ।
ਹੂੰ। ਹੂੰ।
ਰਾਤ ਅੱਠ ਵਜੇ ਦੀ ਗੱਲ ਹੈ।
ਹੂੰ।
ਇਹ ਤੇ ਡਰਾ ਤਾਂ ਪੂਰਾ, ਕਹਿੰਦਾ ਮੈਂ ਤੇਰੇ ਗੋਲੀ ਮਾਰੂੰਗਾ। ਲੈ ਮਿੱਤਰਾ, ਤੂੰ ਗੋਲੀ ਮਾਰ ਵੀ ਦੇ ਮਾਰੇਗਾ ਮੈਨੂੰ, ਠੀਕ ਹੈ।
ਠੀਕ ਹੈ। ਹੁਣ ਤੁਸੀਂ ਮੰਗ ਕਰ ਰਹੇ ਹੋ ਇਨਸਾਫ ਦੀ?
ਹਾਂਜੀ, ਇਨਸਾਫ ਦੀ ਮੰਗ ਕਰ ਰਹੇ ਹਾਂ, ਕਿਉਂਕਿ ਵਿਚਾਰਾ ਇਹੀ ਕੰਮ ਕਰਨ ਵਾਲਾ ਹੈ, ਦੋਏ ਜੀ ਮਤਲਬ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਨੇ।
ਠੀਕ ਹੈ।
ਫਿਰ ਤਾਂ ਹਰ ਇੱਕ ਆਈਂ ਕਿਸੇ ਨਾ ਕਿਸੇ ਦੇ ਗਲ ਪੈ ਜਾ ਕਰੂਗਾ ਜੀ ਆ ਕੇ ਉਹ।
ਠੀਕ ਹੈ। ਠੀਕ ਹੈ, ਤੁਸੀਂ ਕਿੱਥੇ ਰਹਿੰਦੇ ਹੋ ਵੈਸੇ?
ਮੇਰਾ ਪਿੰਡ ਪਾਤੜਾਂ ਜੀ, ਪਾਤੜਾਂ ਰਹਿਣ ਵਾਲਾ ਜੀ ਮੈਂ, ਕਸ਼ਮੀਰ ਸਿੰਘ ਜੀ।
ਠੀਕ ਹੈ। ਤੁਹਾਡਾ ਨਾਮ ਕੀ ਸੀਗਾ? ਕਸ਼ਮੀਰ ਸਿੰਘ।
ਹਾਂਜੀ।
ਸਰਪੰਚ ਸਾਹਿਬ, ਤੁਹਾਡੇ ਤੇ ਦੋਸ਼ ਲੱਗੇ ਨੇ ਬੀਤੀ ਰਾਤ ਵੀ, ਕਹਿੰਦੇ ਵੀ ਤੁਸੀਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰੀ ਹੈ, ਕੀ ਕਹੋਗੇ?
ਅੱਛਾ ਅੱਛਾ ਗੱਲ ਇਸ ਤਰ੍ਹਾਂ ਮੇਰੇ ਵੀਰ ਵੀ ਬਿਨਾਂ ਬੁਨਿਆਦ ਕਿਸੇ ਦੇ ਉੱਤੇ ਕੋਈ ਗਲਤ ਇਲਜ਼ਾਮ ਲਾਉਣਾ, ਕਿਸੇ ਦੀ ਚਰਿੱਤਰਤਾ ਦੇ ਉੱਤੇ ਕੋਈ ਉਂਗਲੀ ਖੜ੍ਹੀ ਕਰਨੀ, ਇਹ ਬੜੀ ਮਾੜੀ ਗੱਲ ਹੈ ਮੇਰਾ ਵੀਰ। ਗੱਲ ਇਹ ਆ ਵੀ ਮੈਂ ਤਾਂ ਤੁਹਾਡੇ ਕੋਲੋਂ ਹੀ ਸੁਣ ਰਿਹਾ ਵੀ ਇਸੇ ਤਰ੍ਹਾਂ ਕਿਸੇ ਦਾ ਕੋਈ ਮਜ਼ਦੂਰ ਦਾ ਜਿਹੜਾ ਵੀ ਕੋਈ ਰੌਲਾ ਸੀ ਜਾਂ ਲੜਾਈ ਝਗੜਾ ਹੋਇਆ ਹੈ।
ਹੂੰ ਹੂੰ
ਇੱਕ ਮੇਰਾ ਪ੍ਰਵਾਸੀ ਮਜ਼ਦੂਰ ਮੇਰੇ ਨਾਲ ਕੰਮ ਕਰਦਾ, ਇਹਨਾਂ ਦਾ ਆਪਸ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਤਣਾਅ ਸੀਗਾ, ਕੋਈ ਨੌਕਰੀ ਨੌਕਰੀ ਤੋਂ ਲੈ ਕੇ ਆਪਸ 'ਚ ਕੋਈ ਲੜੇ ਝਗੜੇ, ਥੋੜ੍ਹਾ ਬਹੁਤ ਲੜੇ ਝਗੜੇ ਨੇ।
ਹੂੰ ਹੂੰ
ਅਤੇ ਉਹਨਾਂ ਨੂੰ ਸਗੋਂ ਮੈਂ ਤਾਂ ਇਹ ਗੱਲ ਕਹੀ ਵੀ ਭਾਈ ਆਪਸ 'ਚ ਕਿਉਂ ਲੜਦੇ ਹੋ ਨਾ, ਅਤੇ ਮਾੜਾ ਮੋਟਾ ਝਗੜ ਕੇ ਜਾ ਕੇ ਉੱਥੇ ਹੋਸਪਿਟਲ ਐਡਮਿਟ ਹੋ ਗਏ ਨੇ।
ਹੂੰ ਹੂੰ
ਸਵੇਰੇ ਮੈਂ ਜਾ ਕੇ ਵੀ ਆਇਆ ਦੋਨਾਂ ਧਿਰਾਂ ਕੋਲ, ਉਹਨਾਂ ਨੂੰ ਮੈਂ ਕਿਹਾ ਵੀ ਇੱਦਾਂ ਕੋਈ ਮੈਟਰ ਨਹੀਂ, ਤੁਸੀਂ ਸਿਆਣੇ ਬਣੋ।
ਹੂੰ ਹੂੰ
ਅਤੇ ਗੱਲ ਇਹ ਆ ਮੇਰੇ ਵੀਰ ਵੀ ਜਿਹਦੇ ਮੇਰਾ ਨਾਂ ਲੈ ਕੇ ਜਾਂ ਮੇਰੇ ਨੂੰ ਕਿਸੇ ਤਰ੍ਹਾਂ ਦੇ ਚਰਿੱਤਰ ਨੂੰ ਉਛਾਲਦੇ ਨੇ, ਤਾਂ ਮੈਂ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਪਾ ਕੇ ਇਹਨਾਂ ਨੂੰ ਮੈਂ ਜਵਾਬ ਵੀ ਦੇਣਾ ਪਊਗਾ ਉਸ ਚੀਜ਼ ਦਾ।
ਹੂੰ
ਅਤੇ ਨਾ ਮੈਂ ਇਹਦੇ ਉੱਤੇ ਕੋਈ ਹੱਥ ਚੱਕਿਆ ਅਤੇ ਨਾ ਮੇਰੀ ਇਹਦੇ ਨਾਲ ਕੋਈ ਬਰਾਬਰੀ ਹੈ ਅਤੇ ਨਾ ਹੀ ਮੇਰਾ ਇਹਦੇ ਨਾਲ ਕੋਈ ਲੈਣ ਦੇਣ ਹੈ, ਨਾ ਮੈਂ ਇਹਨੂੰ ਜਾਣਦਾ।
ਹੂੰ ਹੂੰ
ਨੌਕਰਾਂ ਦਾ ਮੈਟਰ ਹੈ, ਉਹ ਕੋਈ ਗੱਲ ਨਹੀਂ, ਪਿੰਡਾਂ ਦੇ ਵਿੱਚ ਮਾੜੇ ਮੋਟੇ ਤਾਂ ਕਰੋ ਕਲੇ ਜਿਹੜੇ ਕਲੇਸ਼ ਨੇ ਘਰਾਂ ਦੇ ਜਾਂ ਨੌਕਰਾਂ ਦੇ ਹੁੰਦੇ ਹੀ ਨੇ। ਹੋਰ ਮੇਰਾ ਇਹਦੇ ਨਾਲ ਕੋਈ ਐਡਾ ਮੈਟਰ ਨਹੀਂ ਹੈਗਾ।
ਹੂੰ
ਇਹ ਜਾਣਬੁੱਝ ਕੇ ਐਵੇਂ ਕਿਸੇ ਦੀ ਸਿਆਸਤ 'ਤੇ ਜਾਂ ਕਿਸੇ ਦੀ ਉਂਗਲ 'ਤੇ ਜਾਂ ਕਿਸੇ ਰਾਜਨੀਤਿਕ ਬੰਦੇ ਦੀ ਉਂਗਲ 'ਤੇ ਲੱਗ ਕੇ ਬਿਨਾਂ ਮਤਲਬ ਤੋਂ ਮੇਰੇ 'ਤੇ ਜਿਹੜਾ ਇਹ ਉਂਗਲ ਚੱਕ ਰਹੇ ਨੇ, ਇੱਦਾਂ ਦਾ ਵੀਰ ਜੀ ਕੋਈ ਮੈਟਰ ਨਹੀਂ ਹੈਗਾ। ਸੋ ਮੈਂ ਇਹ ਗੱਲ ਕਹਿੰਦਾ ਵੀ ਜੇ ਕੋਈ ਮੇਰੇ 'ਤੇ ਗਲਤ ਇਲਜ਼ਾਮ ਲਾਏਗਾ ਤਾਂ ਉਦੋਂ ਉਹਨੂੰ ਕੋਰਟ ਦੇ ਵਿੱਚ ਜਵਾਬ ਦੇਣਾ ਪਊਗਾ।
ਠੀਕ।